ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੁਰਜੰਟ ਕਾ ਪਹੁੰਚ ਚੁੱਕਿਆ ਪਿੰਡ ਬਾਕੀਪੁਰ, ਜ਼ਿਲ੍ਹਾ ਤਰਨਤਾਰਨ। ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ, ਠੀਕ ਠਾਕ ਜੀ?
ਹੋਰ ਜੀ ਠੀਕ ਠਾਕ ਬਾਈ?
ਵਧੀਆ, ਚੜ੍ਹਦੀ ਕਲਾ। ਹੋਰ ਸੁਣਾਓ?
ਚਲੋ ਮੇਰਾ ਮੇਰਾ ਕਿਵੇਂ ਚੱਲਦਾ ਗਿਆ?
ਵਧੀਆ, ਠੀਕ ਠਾਕ, ਵਧੀਆ, ਚੜ੍ਹਦੀ ਕਲਾ ਮਹਾਰਾਜ ਕਿਰਪਾ ਮਹਾਰਾਜ ਦੀ।
ਵੇਖ ਵੇਖਦਾ ਮਾਲ? ਚਲੋ ਚਲੋ ਵਧੀਆ।
ਹਾਂ ਹਾਂ, ਅੱਜ ਛੇ ਝੋਟੀਆਂ ਆਪਣੇ ਤੋਂ ਕਰਦੇ ਆ।
ਅੱਜ ਫਿਰ ਕਰੀ ਸ਼ੁਰੂ ਫਿਰ
ਪਹਿਲਾਂ ਇੱਕ ਗੱਲ ਕਰ ਲਈਏ ਵੀਰ ਨਾਲ ਆਪਾਂ।
ਕਰ ਲਓ ਕਰ ਲਓ।
ਵੀਰ ਜੀ ਗੱਲ ਇਦਾਂ ਸੰਦੀਪ ਵੀਰ, ਸਭ ਤੋਂ ਨੰਬਰ ਇੱਕ ਜਿਹੜੀ ਤੇ ਮੈਂ ਸੂਈ ਸਵਾਈ ਆ, ਆਪਣੇ ਘਰ ਦੋ ਡੰਗ ਚੋਣ ਤਿੰਨ ਡੰਗ ਚੋਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਹਾਂਜੀ ਹਾਂਜੀ।
ਜਿਹੜੀ ਮੈਂ ਗੱਭਣ ਆ ਉਹ ਆਪਣੀ ਦੋਵਾਂ ਦਿਨਾਂ ਦੀ ਗਾਰੰਟੀ ਹੋ ਗਈ, ਆਨਲਾਈਨ ਜੇ ਜਾਂਦੀ ਆ ਉਸ ਤੋਂ ਬਾਅਦ ਕੋਈ ਗਾਰੰਟੀ ਨਹੀਂ।
ਹਾਂ ਹੂੰ
ਜੇ ਚੈੱਕ ਪਾਸ ਕਰਾਉਣੀ ਆਪਣੇ ਘਰੇ ਵੀ ਮੇਰੇ ਕਰਾ ਕੇ ਖੜ ਸਕਦਾ ਕੋਈ।
ਬਿਲਕੁਲ ਬਿਲਕੁਲ।
ਨੰਬਰ ਦੂਜੀ ਤੀਜੀ ਗੱਲ, ਜਿਹੜਾ ਪੰਜ ਹਜ਼ਾਰ ਸਾਈ ਪਾਊਗਾ ਮੈਂ ਉਹਦੀ ਡੱਕੀ ਜਾਣੀ।
ਹੂੰ
ਜੇ ਹਜ਼ਾਰ ਵਾਲਾ ਵੀਰ ਮੇਰਾ ਕੋਈ ਸਾਈ ਪਾ ਕੇ ਇਹ ਨਾ ਆਖੇ ਵੀ ਮੈਂ ਦੂਰੋਂ ਆਇਆ ਵਾਂ ਵੀ ਮੇਰੀ ਹਜ਼ਾਰ ਤੇ ਮੈਂ ਨਹੀਂ ਡੱਕੀ, ਹਜ਼ਾਰ ਤੇ ਮੈਂ ਨਹੀਂ ਜੇ ਮੈਂ ਡੱਕਣੀ।
ਹਾਂ ਬਿਲਕੁਲ ਸਹੀ ਗੱਲ, ਸਹੀ ਸਹੀ।
ਠੀਕ ਆ, ਪੰਜ ਜਿਹੜਾ ਸਾਈ ਪਾਊ ਮੈਂ ਉਹਦੀ ਡੱਕੀ ਰਹਿਣੀ ਜੇ।
ਬਸ
ਪਿਛਲੀ ਵਾਰ ਵੀ ਇਹ ਹੋਇਆ ਕਿਸੇ ਨੇ ਪੰਜ ਪਾਈ, ਮੈਂ ਤੇ ਉਹਦੀ ਪੰਜ ਹਜ਼ਾਰ ਵਾਲੇ ਦੀ ਹਜ਼ਾਰ ਵਾਲਾ ਆਂਦਾ ਮੈਂ ਹਜ਼ਾਰ ਪਾਇਆ, ਮੈਂ ਵੀ ਆ ਗਿਆ, ਮੈਨੂੰ ਫੇਰਾ ਪਿਆ।
ਹਾਂ
ਵੀਰ ਜੀ ਸੋਚ ਸਮਝ ਕੇ ਪਹਿਲਾਂ ਸਾਰੀ ਵੀਡੀਓ ਵੇਖਿਆ ਕਰੋ ਤੇ ਫੇਰ ਵੀਰ ਮੇਰੇ ਸਾਈ ਪਾਇਆ ਕਰੋ।
ਚਲੋ।
ਆਜੋ ਕਰੀਏ ਸ਼ੁਰੂ। ਆ ਵੀਰ ਸੰਦੀਪ ਵੀਰ ਦੂਜਾ ਸੂਆ ਝੋਟੀ ਸੂਈ ਆ, ਹੁਣੇ ਸੂਈ, ਜੇਰ ਪਾਉਣ ਵਾਲੀ ਆ ਜੇ।
ਕਦੋਂ ਲੱਗੀ ਹੈ ਇਹ? ਹੁਣੇ ਸੂਈ ਹੈ ਨਾ? ਲੈ ਵੀ ਸ਼ੰਭੂ ਦਿਖਾ ਦੇ ਕਰਾ ਦੀ।
ਹਾਂਜੀ, ਮਾਰ ਸ਼ੰਭੂ ਇੱਕਰੀ ਕੱਟੀ ਦਿੱਤੀ ਆ, ਇਧਰ ਮਾਰ ਦੇ ਕੱਟੀ ਵੀ ਜੈਡ ਬਲੈਕ।
ਹੁਣੇ ਹੀ ਸੂਈ ਹੈ ਝੋਟੀ ਆ ਜੀ, ਕੱਟੀ ਮਗਰ ਆ ਗਈ।
ਹਾਂਜੀ, ਦੂਜਾ ਸੂਆ, ਚਵਾਈ ਓਕੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਚੁਆਈ ਕਿਵੇਂ ਨਿਕਲੀ ਗੁਰਜੰਟ? ਲਓ ਦਿਖਾਓ ਕਰਾ ਦੇ।
ਹਾਂਜੀ, ਮਾਰ ਸ਼ੰਭੂ।
ਵਾਹ ਜੀ, ਜ਼ਹਿਰ ਜੂਰ ਹਜੇ ਪੈਣੀ ਆ ਜੇ ਕਰ ਵੇਖੋ ਗੁਰਜੰਟ, ਭਾ ਛੋਟੇ ਹੀ ਕਰਨੇ ਆ, ਨਿੱਕੇ ਨਿੱਕੇ
ਹਾਂਜੀ, ਜੇਰ ਪੈਣ ਵਾਲੀ ਆ। ਛੋਟੇ ਛੋਟੇ ਨਿੱਕੇ ਨਿੱਕੇ ਹੀ ਉੱਡਦੀਆਂ ਵਾਲੇ ਜਿਹੜੇ ਸ਼ਾਰਟ ਤੇ ਵਿਕ ਜਾਣ।
ਐ ਜਾਣ ਟਾਈਮ ਸਰ ਹੀ ਘਰਾਂ ਨੂੰ ਕਿ ਨਹੀਂ।
ਹਾਂਜੀ ਹਾਂਜੀ,
ਹਾਂਜੀ ਭਾਈ ਗੁਰਜੰਟ ਜੀ ਬੋਲੋ ਫਿਰ।
ਇੱਕ ਵੀ ਨਹੀਂ ਦੇ ਦਈਏ।
ਗੁਰਜੰਟ ਦੁੱਧ ਕਿੰਨਾ ਕਰ ਜੂ ਬਾਈ ਇਹ?
ਦੁੱਧ ਬਾਰਾਂ ਤੇਰਾਂ ਕਿਲੋ ਸੰਦੀਪ ਖੁੱਲਾ ਕਰੀ ਝੋਟੀ ਦੁੱਧ, ਆਪਾਂ ਪੰਦਰਾਂ ਸੋਲਾਂ ਨਹੀਂ ਆਂਦੇ।
ਬੋਲੋ ਫਿਰ।
ਇੱਕ ਵੀ ਦੇ ਦਈਏ,
ਜਾਇਜ਼ ਇੱਕੋ ਹੀ ਗੱਲ,
ਪੰਜ ਸੌ ਹੀ ਛੋੜ ਹੋਣੀ ਇੱਕ ਪੰਦਰਾਂ ਦੀ,
ਇੱਕ ਵੀਹ ਪੰਜ ਸੌ ਪੰਜ ਹਜ਼ਾਰ।
ਛੋੜ ਪੰਜ ਹਜ਼ਾਰ ਛੋੜ, ਇੱਕ ਪੰਦਰਾਂ ਦੀ ਪੰਜ ਸੌ ਛੋੜ।
ਹਾਂ ਚਲੋ ਚਲੋ ਜਾਣ।
ਆ ਸੰਦੀਪ ਵੀਰ ਗੱਬਣ ਮੈਂ, ਇਹ ਗੱਬਣ ਆ ਪੰਦਰਾਂ ਦਿਨ ਮੈਂ ਕੱਚੀ ਆ, ਵੱਡੀ ਮੈਂ ਤੇਰਾਂ ਚੌਦਾਂ ਕਿਲੋ ਵਾਲੀ ਰਾਜੀ ਰੂਜੀ ਫੁੱਲ,
ਅੱਛਾ ਇਹ ਗੱਭਣਾ। ਲਓ ਜੀ ਤੇਰਾਂ ਚੌਦਾਂ ਕਿਲੋ ਵਾਲੀ, ਇਹ ਵੀ ਚੈੱਕ ਕਰੋ ਕਰਾਂ ਦੀ। ਵਾਹ ਠੀਕ ਆ ਫਿਰ। ਗੁਰਜੰਟ ਇਹ ਕਿੰਨਾ ਕਰੂ ਦੁੱਧ ਬਾਈ?
ਤੇਰਾਂ ਚੌਦਾਂ ਕਿਲੋ ਦੁੱਧ ਝੋਟੀ।
ਇਹ ਇੰਨੇ ਕਰ ਜੂਗੇ।
ਹਾਂਜੀ, ਤੀਜਾ ਸੂਆ ਮੈਂ।
ਠੀਕ ਹੈ। ਤੀਜਾ ਸੂਆ ਆ ਜਾਓ, ਲਿਆਓ ਕਰਾਂ ਦੇ।
ਹਾਂਜੀ
ਲਓ ਬਈ ਗੁਰਜੰਟ ਜੀ ਫਿਰ ਇਹਦੀ ਕੀਮਤ?
ਸੰਦੀਪ ਇਹ ਵੀ ਬਰਾਬਰ ਪੰਜ ਸੌ ਛੋੜ ਹੀ ਕਰਨੀ ਇੱਕ ਪੰਦਰਾਂ ਦੀ ਇਹ ਵੀ।
ਇਹ ਵੀ ਇੱਕ ਪੰਦਰਾਂ ਦੇ ਪੰਜ ਪੰਜ ਸੌ ਛੋੜ। ਚਲੋ ਹੁਣ ਆ ਗਈ ਆ।
ਆਹ ਸੰਦੀਪ ਵੀਰ ਝੋਟੀ ਬਹੁਤ ਵੱਡੀ ਝੋਟੀ ਵੇਖੋ।
ਵਾਹ ਜੀ ਵਾਹ, ਇਹ ਗੱਭਣਾ।
ਨਾ ਨਾ ਇਹ ਸੂਈ ਆ ਝੋਟੀ, ਬੱਚਾ ਹੈ ਨਹੀਂ, ਇਹ ਪਹਾੜੇ ਦੇ ਇੱਕ ਟਾਈਮ ਪਹਾੜਾ ਇੱਕ ਟਾਈਮ ਟੀਕਾ।
ਅੱਛਾ ਕਿੰਨੇ ਟਾਈਮ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਸੰਦੀਪ ਵੀਰ ਤਿੰਨ ਚਾਰ ਮਹੀਨੇ ਹੋ ਗਏ ਆ।
ਅੱਛਾ ਠੀਕ ਆ, ਰੋਕ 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 ਮਾੜਾ।
ਹਾਂਜੀ, ਤੇ ਇੱਕ ਟਾਈਮ ਟੀਕੇ ਤੇ ਥੋੜੀ ਡਰਦੀ ਆ, ਅੰਦਰੋਂ ਨਹੀਂ ਨਿਕਲੀ ਮੈਂ।
ਅੱਠ ਕਿਲੋ ਦੁੱਧ ਹੈਗਾ ਨਾ?
ਹਾਂਜੀ, ਮਾਰ ਦੇ ਲਾਗੇ ਥੱਲੇ ਲੈ ਵਾਲੋ ਖਾ ਦੇ।
ਆ ਆ ਜਾ ਆ ਜਾਓ ਜੀ।
ਮਗਰ ਆਈ ਮਾੜਾ ਸ਼ੰਭੂ, ਪਿੱਛੇ ਹੋ ਜਾ, ਪਿੱਛੇ ਹੋ ਜਾ, ਆ ਜਾਊਗੀ।
ਸ਼ੰਭੂ ਪਿੱਛੇ ਹੋ ਜਾ, ਪਿੱਛੇ ਹੋ ਮਾੜਾ। ਬਸ ਠੀਕ ਆ। ਗੁਰਜੰਟ ਝੋਟੀ ਬਹੁਤ ਸੋਹਣੀ, ਕਿਹੜੇ ਲੱਗ ਲਿਆਂਦੀ ਬਾਈ?
ਇਹ ਸੰਦੀਪ ਵੀਰ ਜਿਹੜਾ ਰਣਦੀਪ ਮਿਲਕ ਮੈਨ ਵਾਲਾ ਆ ਹਰਿਆਣੇ, ਉਹਦੇ ਕੋਲੋਂ ਆਈ ਹੈ ਝੋਟੀ।
ਹਾਂ ਹਾਂ, ਅੱਛਾ ਉਹਦੇ ਕੋਲ ਆਈ ਆ।
ਹਾਂ, ਪਹਿਲੇ ਸੂਏ ਝੋਟੀ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ।
ਅੱਛਾ
ਹਾਂਜੀ ਹਾਂਜੀ। ਬਾਕੀ ਇੱਕ ਗੱਲ ਇਹਦਾ ਘਾਬਰਦੀ ਹੈ ਨਾ ਝੋਟੀ, ਠੰਡੀ ਸੀਲ ਇਧਰ ਦੇਖੋ, ਕੁਝ ਨਹੀਂ ਆਂਦੀ।
ਹਾਂ ਹਾਂ ਹਾਂ, ਕੋਈ ਚੱਕਰ ਹੀ ਕੋਈ ਨਹੀਂ ਹੈ ਨਾ।
ਆਹ ਮਾੜਾ ਡਰਦੀ ਇਧਰ ਵੇ,
ਠੀਕ, ਮੁੱਲ ਫਿਰ ਜੈ ਜੀ।
ਜਾਇਜ਼ ਹੀ ਕਰ ਦਈਏ ਅੱਸੀ ਹਜ਼ਾਰ ਚ ਦੋ ਹਜ਼ਾਰ ਛੋੜ, ਅਠੱਤਰ ਹਜ਼ਾਰ।
ਚਲੋ ਅਠੱਤਰ ਹਜ਼ਾਰ ਦੇ ਚੱਲਣ ਦੋ।
ਆਹ ਸੰਦੀਪ ਵੀਰ ਮੈਂ ਜਿਹੜੀ ਆਪਾਂ ਪਾਈ ਸੀ ਇਕੱਤੀ ਤਰੀਕ ਨੂੰ,
ਗੱਬਣ।
ਨਾ ਨਾ ਸੂਈ ਮੈਂ ਪਾਈ ਸੀ ਇਕੱਤੀ ਤਰੀਕ ਨੂੰ, ਕੱਟੀ ਮਰ ਗਈ, ਬੱਚਾ ਮਰ ਗਿਆ ਇਹਦਾ।
ਅੱਛਾ
ਚੌਦਾਂ ਕਿਲੋ ਦੁੱਧ ਗਰੰਟੀ ਵਾਲਾ ਆਪਣਾ, ਕੰਡੇ ਵਾਲਾ, ਦੋ ਟਾਈਮ ਦੋਵੇ ਤਿੰਨ ਟਾਈਮ ਤੇਰਾਂ ਦੀ ਗਰੰਟੀ ਦੇਣੀ ਆਪਾਂ।
ਹਾਂ ਹਾਂ, ਤੇਰਾਂ ਦੀ ਗਰੰਟੀ।
ਹਾਂ ਵੇਖ ਮੈਂ ਕੱਟੀ ਮਰ ਗਈ ਆ,
ਠੀਕ ਆ। ਚੁਆਈ ਠੀਕ ਹੈ ਗੁਰਜੰਟ?
ਚਵਾਈ ਚ ਵੀ ਕੋਈ ਭੂਰ ਛੱਟਾ ਕੋਈ ਨਾੜ ਆਪਣੀ ਜ਼ਿੰਮੇਵਾਰੀ।
ਬਸ ਠੀਕ ਹੈ।
ਅੱਜ ਇਹ ਵੀ ਹੁਣ ਘਾਟਾ ਤੇ ਪੈਣਾ ਹੀ ਆ, ਕੋਈ ਨਹੀਂ ਆ ਚੱਲਣ ਦੇ ਕੰਮ। ਇਹ ਵੀ ਬਰਾਬਰ ਹੀ ਇੱਕ ਪੰਦਰਾਂ ਦੀ, ਇਹ ਵੀ ਇੱਕ ਪੰਦਰਾਂ ਦੀ ਦੇ ਦੇਣੀ ਅੱਜ।
ਇਹ ਵੀ ਇੱਕ ਪੰਦਰਾਂ ਦੇ ਲੈ ਸ਼ੰਭੂ, ਆਹ ਸਾਰੀਆਂ ਇੱਕ ਪੰਦਰਾਂ ਪੰਦਰਾਂ ਹੀ ਕਰਦੀਆਂ।
ਜਾਣਦੇ ਅੱਜ ਉੱਡਦੀਆਂ ਇਹ ਭਾਰ ਨਿੱਕੇ ਨਿੱਕੇ।
ਚੱਲਣ ਦੇ ਫਿਰ।
ਸੰਦੀਪ ਵੀਰ ਇੱਕ ਨੀਲੀ ਦੀ ਮੈਂ ਆ, ਇੱਕ ਤੋਕੜ ਮੈਂ।
ਹੋਰ ਕਿਹੜੀ ਹੁਣ? ਹਾਂ ਅੱਛਾ
ਆਪਾਂ ਪਹਿਲਾਂ ਵੀਡੀਓ ਦੱਸ ਦਿੰਨੇ ਵਿੱਚ ਡਿਟੇਲ ਦੇ ਦੇਣੀ ਆ।
ਹਾਂ
ਆਹ ਵੇਖੋ, ਆਹ ਜਿਹੜੀ ਨੀਲੀ ਦੀ ਮੈਂ ਆ, ਆਪਣੇ ਘਰੇ ਕ੍ਰਾਸ ਕਰਾਈ ਆਪਾਂ। ਆਹ ਵੇਖੋ, ਪੰਦਰਾਂ ਤਰੀਕ ਨੂੰ ਇਹਨੂੰ ਮਹੀਨਾ ਹੋਣਾ ਜੇ, ਛੇ ਸੱਤ ਕਿਲੋ ਦੁੱਧ ਇਹਦੇ ਥੱਲੇ ਜੇ।
ਬਸ ਠੀਕ ਆ। ਹਾਂ ਹਾਂ
ਜਿਹੜੀ ਦੂਜੀ ਆਪਾਂ ਵਿਖਾਉਣੀ ਆ, ਪੰਜਾਂ ਮਹੀਨੇ ਡਾਕਟਰ ਨੇ ਚੈੱਕ ਪਾਸ ਕੀਤੀ ਜਾ, ਆਪਣੇ ਘਰ ਚੈੱਕ ਪਾਸ ਕਰਾਈ ਆ।
ਹਾਂ, ਚਲੋ ਠੀਕ ਆ।
ਹਾਂਜੀ ਵਿਖਾਈਏ।
ਹੁਣ ਦੁੱਧ ਕਿੰਨਾ ਹੋਣਾ?
ਆਹ ਨੀਲੀ ਦੀ ਇਹਦੇ ਥੱਲੇ ਛੇ ਸੱਤ ਕਿਲੋ ਦੁੱਧ ਹੈ ਸੰਦੀਪ ਵੀਰ।
ਛੇ ਸੱਤ ਕਿਲੋ ਦੁੱਧ ਹੈਗਾ।
ਪੰਦਰਾਂ ਤਰੀਕ ਨੂੰ ਮਹੀਨਾ ਹੋ ਜਾਣਾ ਇਹਨੂੰ ਬਣੀ ਨੂੰ, ਆਪਣੇ ਘਰ ਆਣ ਕੇ ਬਣੀ ਆ।
ਲਓ ਜੀ।
ਵੇਖੋ ਫੇਸ ਕੁਆਲਿਟੀ।
ਨਹੀਂ ਠੀਕ ਹੈ ਫਿਰ।
ਹਾਂਜੀ, ਅੱਜ ਉੱਡਦੀਆਂ ਵਾਲੇ ਘਾਟੇ ਪੈਣੇ ਪਾ ਦਈਏ ਅੱਜ ਤੇ।
ਹੈਂ,
ਇੱਕ ਦਾ ਬੱਚਾ ਮਰ ਗਿਆ, ਇਹਦੀ ਪੂਛ ਟੁੱਟ ਗਈ ਆ।
ਆਹੋ ਇਹਦੀ ਬੂਟ ਟੁੱਟ ਗਈ ਯਾਰ ਹਨਾ।
ਆ ਕੀ ਕਰੀਏ ਹੁਣ। ਵੇਖੋ ਇਧਰ ਫੇਸ ਕੁਆਲਿਟੀ ਇਹਦੀ ਮੈਂ ਦੀ ਵੇ,
ਹਾਂ ਠੀਕ ਹੈ ਫਿਰ।
ਇਹ ਵੀ ਸੱਤਰ ਹਜ਼ਾਰ ਛੋੜ ਆ, ਇਹ ਵੀ ਉਣੱਤਰ ਹਜ਼ਾਰ ਦੀ।
ਚਲੋ ਉਣੱਤਰ ਹਜ਼ਾਰ ਦੀ ਚੱਲਣ ਦੇ ਫਿਰ ਕਰਾਂ ਦੇ। ਤੇ ਪਰਲੀ ਫਿਰ ਬਸ।
ਇਹ ਤੋਕੜ ਗੱਬਣ ਮੈਂ ਪੰਜਾਂ ਮਹੀਨਿਆਂ ਦੀ ਦੁੱਧ ਤੋਂ ਡਰਾਈ ਜੇ, ਥਾਣ ਪਾਸ ਕਰਾਊਗੀ।
ਅੱਛਾ ਅੱਛਾ,
ਹਾਂ ਡਾਕਟਰ ਆਪਾਂ ਕਰਾਈ, ਤੁਹਾਨੂੰ ਵਿਖਾਤੀ ਡਿਟੇਲ ਵਿੱਚ। ਦੁੱਧ ਨਹੀਂ ਦਿੰਦੀ ਇਹ।
ਦੁੱਧ ਨਹੀਂ ਦਿੰਦੀ।
ਹਾਂ
ਬਸ ਠੀਕ ਹੈ। ਇਹਦਾ ਫਿਰ ਮੁੱਲ?
ਇਹ ਵੀ ਉੜਦੀਆਂ ਨੇ ਸੱਠ ਚ ਦੋ ਛੋੜ, ਅਠਵੰਜਾ ਹਜ਼ਾਰ ਦੀ, ਅਠਵੰਜਾ ਹਜ਼ਾਰ ਦੀ ਚੱਲਣ ਦੇ ਅੱਜ।
ਚਲੋ ਅਠਵੰਜਾ ਹਜ਼ਾਰ ਹੈਂ, ਚੱਲਣ ਦੇ ਫਿਰ ਕਰਾਂ ਦੇ। ਵਾਹ ਜੀ ਵਾਹ, ਪੰਜਾਂ ਮਹੀਨੇ ਹੈ ਨਾ।
ਹਾਂ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਚਲੋ ਚੈੱਕ ਪਾਸ, ਬਸ ਆਹੀ ਹੈ ਨਾ।
ਹਾਂਜੀ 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 ਇਹੋ ਹੀ ਆ।
ਲੋ ਜੀ, ਆਹੀ ਪਸ਼ੂ ਸੇਲ ਆ ਬਾਈ ਕੋਲ ਜੀ। ਬਾਕੀ ਮੇਰਾ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਜਿਹੜੇ ਹੈਗੇ ਪਸ਼ੂ ਚੈੱਕ ਕਰਕੇ ਲੈ ਜਾਓ।
ਹਾਂਜੀ ਹਾਂਜੀ। ਪਿੰਡ ਆਪਣਾ ਬਾਕੀਪੁਰ, ਜ਼ਿਲ੍ਹਾ ਤਰਨ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਨਾਂ ਆਪਣਾ ਗੁਰਜੰਟ ਸਿੰਘ, ਨੰਬਰ ਆਪਣਾ ਪਚਾਨਵੇਂ ਜ਼ੀਰੋ ਗਿਆਰਾਂ ਅਠੱਤਰ ਅਠੱਤਰ ਨੌ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।